ਫਿਰੋਜ਼ਪੁਰ ਅੰਦਰ ਚੋਰੀਆਂ ਅਤੇ ਲੁੱਟਾਂ ਖੋਹਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਹੀ ਚੋਰ ਅਤੇ ਲੁਟੇਰੇ ਸ਼ਹਿਰ ਵਾਸੀਆਂ ਨੂੰ ਨਿਸ਼ਾਨਾ ਬਣਾ ਰਹੇ ਆ। ਹੁਣ ਦੋ ਮੋਟਰਸਾਈਕਲ ਸਵਾਰ ਲੁਟੇਰਿਆਂ ਨੇ ਇੱਕ ਔਰਤ ਨੂੰ ਆਪਣਾ ਨਿਸ਼ਾਨਾ ਬਣਾਇਆ। ਜੋ ਔਰਤ ਸਤਸੰਗ ਤੋਂ ਵਾਪਸ ਆ ਰਹੀ ਸੀ ਤਾਂ ਰਸਤੇ ਵਿੱਚ ਲੁਟੇਰਿਆਂ ਨੇ ਉਸ ਦਾ ਪਰਸ ਖੋਹ ਕੇ ਫਰਾਰ ਹੋ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਮੰਦਿਰ ਦੀਆਂ ਹਨ, ਜਿੱਥੇ ਪੂਰੇ ਸ਼ਹਿਰ ਨੇ ਇਕੱਠਾ ਹੋ ਕੇ ਪੁਲਿਸ ਨੂੰ ਜਿਹੜਾ ਬੁਲਾਇਆ ਅਤੇ ਪੁਲਿਸ ਨਾਲ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ, ਕਿਉਂਕਿ ਇਹ ਕੋਈ ਪਹਿਲਾ ਮਾਮਲਾ ਨਹੀਂਗਾ, ਲਗਾਤਾਰ ਹੀ ਸ਼ਹਿਰ ਅੰਦਰ ਅਜਿਹੀਆਂ ਵਾਰਦਾਤਾਂ ਜਿਹੜੀਆਂ ਉਹ ਵਾਪਰ ਰਹੀਆਂ। ਤਾਂ ਪੁਲਿਸ ਕੋਲੋਂ ਵੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਵਾਰਦਾਤਾਂ ਤੇ ਰੋਕ ਜਿਹੜੀ ਆ ਲਗਾਈ ਜਾਵੇ, ਪਰ ਰੋਕ ਲੱਗਦੀ ਨਜ਼ਰ ਨਹੀਂ ਆ ਰਹੀ, ਜਿਸ ਤੋਂ ਬਾਅਦ ਪੂਰੇ ਸ਼ਹਿਰ ਵਾਸੀਆਂ ਨੇ ਇਕੱਠਾ ਹੋ ਕੇ ਥਾਣਾ ਸਿਟੀ ਦੇ ਐਸਐਚਓ ਨੂੰ ਬੁਲਾ ਕੇ ਉਸ ਨਾਲ ਗੱਲਬਾਤ ਕੀਤੀ ਅਤੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਮੰਗ ਜਿਹੜੀ ਆ ਉਹ ਕੀਤੀ ਗਈ ਆ। ਤਾਂ ਇਸ ਪੂਰੇ ਮਾਮਲੇ ਤੇ ਉਸ ਔਰਤ ਦਾ ਕੀ ਕਹਿਣਾ ਹੈ, ਸਥਾਨਕ ਥਾਣਾ ਮੁਖੀ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਗੱਲ ਕੀ ਹੋਈ, ਉੱਥੋਂ ਆਂਦੇ ਪਏ ਅਸੀਂ ਸਤਸੰਗ ਤੋਂ ਆਉਂਦੇ ਆ ਵੀ ਆਵਾਂ ਤੇ ਹੱਥੋਂ ਬੈਗ ਖੋ ਕੇ ਲੈ ਗਏ ਨੇ ਬਸ।
ਕਿਹੜੀ ਜਗ੍ਹਾ ਤੇ ਖੋਹ ਹੋਈ?
ਐਸਡੀ ਸਕੂਲ ਦੇ ਕੋਲੋਂ।
ਐਸ ਡੀ ਸਕੂਲ ਦੇ ਕੋਲ।
ਕਿੰਨੇ ਜਣੇ ਸੀ ਤੁਸੀਂ ਇਹ ਬਾਈ?
ਦੋ ਜਣੇ ਸਨ,
ਤੇ ਆਪਣੇ
ਬਾਕੀ ਅਸੀਂ ਤਾਂ ਵੇਖਿਆ ਨਹੀਂ, ਦੋਨੋਂ ਜਣੀਆਂ ਆਂਦੀਆਂ ਪਈਆਂ ਵਾ।
ਦੋਨੋਂ ਜਣੇ ਸਤਸੰਗ ਤੋਂ ਆ ਰਹੇ ਆ ਬਸ, ਖਿੱਚ ਕੇ ਲੈ ਗਏ ਬਾਪ।
ਸਤਸੰਗ ਤੋਂ ਉੱਠ ਕੇ ਆਉਂਦੀਆਂ ਪਈਆਂ ਸੀ, ਕਿਤਾਬਾਂ ਵਿੱਚ ਨੇ ਸਤਸੰਗ ਵਾਲੀਆਂ ਸਾਡੀਆਂ ਵਿੱਚ, ਐਨਕ ਵਿੱਚ, ਕਾਪੀਆਂ ਵਿੱਚ ਨੇ।
ਸਤਸੰਗ ਦੇ ਭਜਨ ਦੀਆਂ ਕਾਪੀਆਂ ਨੇ ਵਿੱਚ ਸਤਸੰਗ ਦੇ,
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜਿਹੜੀਆਂ ਲੁੱਟ ਖੋਹਾਂ ਹੋ ਰਹੀ ਹੈ?
ਡਾਇਰੀਆਂ ਸੀ ਵਿੱਚ।
ਹਾਂਜੀ,
ਜਿਹੜੀਆਂ ਲੁੱਟ ਖੋਹਾਂ ਹੋ ਰਹੀ ਹੈ, ਪ੍ਰਸ਼ਾਸਨ ਦੀ ਕੀ ਮੰਗ ਕਰਦੇ ਜਿਹੜੇ ਮੋਬਾਈਲ ਚੋਰੀ ਹੁੰਦੇ ਆ?
ਜਿਹੜੀਆਂ ਰੋਜ਼ ਦੀਆਂ ਲੁੱਟਾਂ ਖੋਹਾਂ ਹੋ ਰਹੀਆਂ, ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਫਿਰੋਜ਼ਪੁਰ ਦੇ ਮਾਹੌਲ ਕਿੱਦਾਂ?
ਕੀ ਮੈਂ ਕਿਹਾ ਸਰਕਾਰ ਨੂੰ ਚਾਹੀਦਾ ਕੋਈ ਨਾ ਕੋਈ ਡਿਊਟੀ ਲਾਉਣ, ਸਰਕਾਰ ਡਿਊਟੀ ਲਾਵੇ ਕੋਈ।
ਹਾਂ ਹਾਂ ਹਾਂ, ਪ੍ਰਸ਼ਾਸਨ ਨੇ ਕਰਨਾ ਕੀ ਹੈ?
ਵਾਰਦਾਤ ਕੇ ਨਾ ਪ੍ਰਸ਼ਾਸਨ ਕੁਝ ਕਰੇ,
ਕੁਛ ਨਹੀਂ ਕਰਨਾ।
ਹਾਂ ਕਰੇ ਕੁਝ।
ਹੱਥੋਂ ਹੀ ਲੁੱਟ ਕੇ ਲੈ ਗਏ ਇੱਕੋ ਦਮ ਹੀ, ਕਿਸੇ ਕੋਈ ਨਾਲ ਕੋਈ ਸਤਸੰਗ ਤੋਂ ਅਸੀਂ ਆਉਂਦੇ ਵੇ, ਕਿਤਾਬਾਂ ਕੋਲ ਨੇ ਸਾਡੇ, ਸਾਰਾ ਕੁਛ ਕੋਲ ਨੇ।
ਸਤਸੰਗ ਤੇ ਗਏ ਆ, ਸਤਸੰਗ ਦੇ ਵਿੱਚ ਦੋ ਤਿੰਨ ਕਾਪੀਆਂ ਸਾਡੀਆਂ ਪਈਆਂ ਦੀਆਂ, ਦੋ
ਕਿੰਨੇ ਮੁੰਡੇ ਸੀਗੇ ਵਾਰ ਕਿੰਦੇ ਤੇ ਆਏ ਸੀ?
ਦੋ ਮੁੰਡੇ ਸੀਗੇ ਮੋਟਰਸਾਈਕਲ ਤੇ,
ਮੋਟਰਸਾਈਕਲ
ਕਿਸ ਤਰ੍ਹਾਂ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਪਤਾ ਹੀ ਨਹੀਂ ਇਸ ਤਰ੍ਹਾਂ ਦੋਨੋਂ ਜਣੇ ਇਸ ਤਰ੍ਹਾਂ ਤੁਰੀਆਂ ਆਉਂਦੀਆਂ ਤੇ ਇਸ ਤਰ੍ਹਾਂ ਖਿੱਚ ਕੇ ਲੈ ਗਏ ਮਿੰਟਾਂ ਦੇ ਵਿੱਚ।
ਹੱਥ ਚੋਂ ਸਾਲ ਖਿੱਚ ਕੇ ਲੈ ਗਏ ਬਸ ਬਸ।
ਤੁਹਾਡੇ ਕੋਲ ਕੀ ਕੁਛ ਸੀਗਾ, ਕੀ ਕੁਛ ਸੀਗਾ ਜਿਹੜਾ ਲੁੱਟਿਆ ਗਿਆ ਜੀ?
ਹੈ ਵਿੱਚ ਮੋਬਾਈਲ ਸੀ ਜੀ, ਸਤਸੰਗ ਦੀਆਂ ਕਾਪੀਆਂ, ਦੋ ਮੋਬਾਈਲ ਹੈ, ਪਰਸ ਸੀਗਾ ਵਿੱਚ, ਐਨਕ ਸੀਗੀ,
ਸਤਸੰਗ ਦੀਆਂ ਕਾਪੀਆਂ, ਮੋਬਾਈਲ, ਪਰਸ, ਐਨਕ ਵੀ ਸਾਡੀ ਜਿਹੜੀ।
ਕਾਗਜ਼ ਪੱਤਰ ਸਾਰੇ ਸਾਡੇ ਵਿੱਚ ਹੀ ਸਨ ਉਹਦੇ ਚ।
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਹੈ
ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ? ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਕੀ ਮੰਗਦੇ ਹੋ? ਥਾਂ ਥਾਂ ਤੇ ਆਪਣਾ ਲਾਣ, ਆਪਣਾ ਡਿਊਟੀਆਂ ਲਾਣ ਬੰਦੇ,
ਲੈ ਸਾਡੇ ਤੇ ਕੋਈ ਡਿਊਟੀਆਂ ਲਾਉਣ, ਕੋਈ ਪ- ਪਤਾ ਫੇਰ ਹੀ ਕੋਈ ਲੱਗਣ ਆਹ ਲੁੱਟਾਂ।
ਕੈਮਰੇ ਬੰਦ ਕਰੋ, ਡਿਊਟੀ ਲਾਣ ਆਪਣੇ, ਡਿਊਟੀ ਲਾਣ ਆਪਣਾ ਪੁਲਿਸ ਵਾਲੇ, ਵੀ ਪਤਾ ਲੱਗੇ ਵੀ ਕੌਣ ਕਰਦਾ, ਕਿਵੇਂ ਕਰਦਾ। ਇਸ ਤਰ੍ਹਾਂ ਦਾ ਫਿਰ ਘਰ ਚੋਂ ਬਾਹਰ ਨਿਕਲਣਾ ਲੇਡੀ ਲਈ ਤਾਂ ਬਹੁਤ ਔਖਾ ਹੈ। ਅਸੀਂ ਤਾਂ ਸਿਰਫ ਸਤਸੰਗ ਤੇ ਗਏ ਹਾਂ, ਨਾ ਕਿ ਅਸੀਂ ਕਦੀ ਉਰਾ ਪਰਾ ਕਦੀ ਗਏ ਕਦੀ।
ਫਿਰ ਤਾਂ ਸਤਸੰਗ ਤੋਂ ਅਸੀਂ ਆਉਂਦੇ ਪਏ। ਹਾਂ,
ਅਸੀਂ ਤਾਂ ਫੋਨ,
ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ ਕੋਈ?
ਹਾਂਜੀ,
ਸੀਸੀਟੀਵੀ ਕੈ ਕੈ- ਕੈਮਰੇ 'ਚ ਚੈੱਕ ਕੀਤਾ ਜੀ?
ਆਸ-ਪਾਸ ਕੋਈ ਕੈਮਰੇ ਲੱਗੇ ਹੀ ਨਹੀਂ ਹੋਏ, ਕੋਈ ਚੌਂਕ 'ਚ ਕੋਈ ਕੈਮਰਾ ਨਹੀਂ ਲੱਗਾ, ਕੋਈ ਡਿਊਟੀ ਨਹੀਂ, ਕੋਈ ਕੁਛ ਨਹੀਂ।
ਉੱਥੇ ਕਿਹੜੇ ਕਮਰੇ ਲੱਗੇ ਸੀ? ਐਸਡੀ ਸਕੂਲ ਦੇ ਕੋਲ ਕਿਹੜਾ ਕੈਮਰਾ ਲੱਗਾ ਹੋਇਆ ਉੱਥੇ?
ਹਾਂ, ਮੰਦਰਾਂ ਦੇ ਸਾਹਮਣੇ, ਮੰਦਰਾਂ ਦੇ ਕੋਲ ਆਸ-ਪਾਸ ਡਿਊਟੀ ਹੋਣੀ ਚਾਹੀਦੀ ਹੈ।
ਕੋਈ
ਦੇਖੋ ਲੇਡੀਜ਼ ਸਤਸੰਗ ਜਾ ਰਹੀ ਹੈ ਤੇ ਸਤਸੰਗ ਜਾਂਦੇ ਤੁਸੀਂ ਇਸ ਤਰ੍ਹਾਂ ਕਰਦੇ ਹੋ ਤੇ ਉਵੇਂ ਕੀ ਹਾਲ ਹੋਏਗਾ?
ਆਹ ਹਾਲਾਤ ਹੋਏ ਪਏ ਨੇ।
ਚੋਰੀਆਂ ਚੱਕੀਆਂ ਤਾਂ ਬਹੁਤ ਹੋ ਰਹੀਆਂ।
ਜੀ ਮੇਰਾ ਨਾਂ ਜੀ ਰਿੰਕੂ ਮਹਿਤਾ।
ਅੱਜ ਮੀਟਿੰਗ ਰੱਖੀ ਗਈ, ਕਾਹਦੇ ਵਾਸਤੇ ਰੱਖੀ ਗਈ ਹੈ?
ਅੱਜ ਮੀਟਿੰਗ ਜੀ ਸ਼ਹਿਰ 'ਚ ਬੜੇ ਹਾਲਾਤ ਖਰਾਬ ਨੇ ਜੀ।
ਉਹਦੇ ਬਾਰੇ ਕੋਈ ਡਕੈਤ, ਲੁੱਟਾਂ ਖੋਹਾਂ, ਕੋਈ ਪਰਸ ਖੋਹ ਲੈਂਦੇ ਲੇਡੀਜ਼ ਦਾ, ਹਰ ਕਿਸੇ ਨੂੰ ਲੋਕ ਪਰੇਸ਼ਾਨ ਨੇ। ਇਸ ਬਾਰੇ ਅਸੀਂ ਸਨਾਤਨ ਧਰਮ ਯੋਗ ਸਭਾ ਮੰਦਿਰ 'ਚ ਮੀਟਿੰਗ ਰੱਖੀ ਹੈ।
ਕੋਈ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਹੈ ਜਿਹੜੀ ਅੱਜ ਲੁੱਟ ਖੋਹ ਹੋਈ ਹੈ ਜੀ?
ਹਾਂਜੀ, ਪੁਲਿਸ 'ਚ ਗਿਆ ਜੀ।
ਕੀ ਕਹਿੰਦੇ ਪੁਲਿਸ?
ਅਸੀਂ ਐਸਐਸਓ ਸਾਹਿਬ ਆਪ ਹਰਿੰਦਰ ਸਿੰਘ ਚਮੇਲੀ ਜੀ ਆਏ ਨੇ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਇੱਕ ਦੋ ਦਿਨਾਂ 'ਚ ਸਾਰੇ ਬੰਦੇ ਫੜ ਕੇ ਤੁਹਾਨੂੰ ਇਨਸਾਫ ਦਿਵਾਇਆ ਜਾਏਗਾ ਸ਼ਹਿਰ ਵਾਸੀਆਂ ਨੂੰ।
ਇੱਕ ਲੇਡੀ ਸੀਗੀ ਜੀ, ਉਹ ਮ- ਮੰਦਿਰ ਤੋਂ ਮੱਥਾ ਟੇਕ ਕੇ ਜਾ ਰਹੀ ਸੀ। ਜਿਹੜਾ ਉਹਦਾ ਪਰਸ ਸੀਗਾ, ਤਿੰਨ ਬੰਦੇ ਮੋਟਰਸਾਈਕਲ ਤੇ ਆਏ, ਉਹ ਪਰਸ ਖੋਹ ਕੇ ਲੈ ਗਏ।
ਪਰਸ ਹੋਰ ਵੀ ਕੁਛ ਲੈ ਗਏ?
ਹਾਂਜੀ, ਇਕੱਲਾ ਪਰਸ ਸੀ ਜੀ।
ਪਰਸ ਹੀ ਲੈ ਕੇ ਗਏ?
ਤੇ ਉਹਦੇ ਸਬੰਧ 'ਚ ਮੈਂ ਹੁਣ ਇੱਥੇ ਜਿਹੜੇ ਇੱਥੋਂ ਦੇ ਜਿੰਨੇ ਵੀ ਇਹ ਦੁਕਾਨਦਾਰ ਨੇ ਸਾਰੇ, ਅਸੀਂ ਆਪਸ ਵਿੱਚ ਦੀ ਮੀਟਿੰਗ ਕੀਤੀ ਹੈ। ਮੀਟਿੰਗ ਕਰਕੇ ਜੋ ਵੀ ਇਹਨਾਂ ਦੀ ਰਾਏ ਵੀ ਲਈ ਗਈ, ਆਪਦੀ ਵੀ ਦੱਸੀ ਹੈ। ਅਸੀਂ ਹੁਣ ਰਲ ਮਿਲ ਕੇ ਜਿਹੜਾ ਅਗਲਾ ਇੱਥੇ ਜੋ ਵੀ ਕਰਨਾ ਜਾਂ ਪਹਿਰਾ ਪਹਿਰਾ ਲਾਉਣਾ ਜਾਂ ਜੋ ਫੋਰਸ ਡਿਵੈਲਪ ਕਰਨੀ ਹੈ ਇੱਥੇ, ਉਹ ਸਾਰਾ ਇਹਨਾਂ ਦੀ ਰ- ਰਲ ਮਿਲ ਕੇ ਅਸੀਂ ਜਿਹੜਾ ਅਗਲਾ ਐਕਸ਼ਨ ਲਿਆਵਾਂਗੇ।